ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਹੁਣ ਤੱਕ ਦੇ ਸਭ ਤੋਂ ਭਿਆਨਕ ਹੜ੍ਹ ਦਾ ਸਾਹਮਣਾ ਕਰ ਰਿਹਾ ਹੈ ਇਸ ਦੇ ਨਾਲ ਹੀ ਉਹਨਾਂ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਸੂਬਾ ਸਰਕਾਰੀ ਸੰਕਟ ਦੀ ਘੜੀ ਵਿੱਚ ਉਹਨਾਂ ਦੇ ਨਾਲ ਮਜ਼ਬੂਤੀ ਨਾਲ ਖੜ੍ਹੀ ਹੈ ਇਸ ਸੰਕਟ ਨੂੰ ਦੂਰ ਕਰਨ ਦੀ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਕੁਦਰਤੀ ਆਫਤ ਕਾਰਨ ਸੂਬੇ ਨੂੰ ਵੱਡਾ ਨੁਕਸਾਨ ਹੋਇਆ ਹੈ ਤੇ ਪਰ ਸੂਬਾ ਸਰਕਾਰ ਨੇ ਪ੍ਰਭਾਵਿਤ ਲੋਕਾਂ ਦੇ ਬਚਾਅ ਤੇ ਰਾਹਤ ਲਈ ਜੰਗੀ ਪੱਧਰ ਤੇ ਕੰਮ ਸ਼ੁਰੂ ਕਰ ਦਿੱਤਾ ਹੈ ਭਗਵੰਤ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਨੇ ਇਸ ਚੁਣੌਤੀਪੂਰਨ ਸਮੇਂ ਵਿੱਚ ਰਾਹਤ ਕਾਰਜਾਂ ਲਈ ਪਹਿਲਾਂ ਹੀ ਵਿਆਪਕ ਕਦਮ ਚੁੱਕੇ ਹਨ ਮੌਸਮ ਵਿਭਾਗ ਮੁਤਾਬਕ 3 ਤੇ 4 ਦਿਨਾਂ ਵਿੱਚ ਉੱਤਰ ਪੱਛਮੀ ਭਾਰਤ ਵਿੱਚ ਭਾਰੀ ਤੋਂ ਬਹੁਤ ਭਾਰੀ ਬੀਂ ਪੈਣ ਦੀ ਸੰਭਾਵਨਾ ਹੈ ਦੱਸਦੇ ਕਿ 2 ਤੇ 3 ਦਸੰਬਰ ਨੂੰ ਦੱਸਦੇ ਕਿ 2 ਤੇ 3 ਸਤੰਬਰ ਨੂੰ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਕਈ ਇਲਾਕਿਆਂ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ ਵਿਭਾਗ ਨੇ ਲੋਕਾਂ ਨੂੰ ਸੁਚੇਤ ਰਹਿਣ ਦੀ ਸਲਾਹ ਦਿੱਤੀ ਹੈ ਉਸ ਵਿਭਾਗ ਨੇ ਜ਼ਿਆਦਾ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਦੀ ਭਵਿੱਖਬਣੀ ਕੀਤੀ ਹੈ ਦੱਸਦੇ ਕਿ ਕੁਝ ਥਾਵਾਂ ਤੇ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ ਮੌਸਮ ਵਿਭਾਗ ਨੇ ਹਰਿਆਣਾ ਵਿੱਚ ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਅਤੇ ਭਾਰੀ بارش ਹੋਣ ਦੀ ਭਵਿੱਖਬਾਣੀ ਕੀਤੀ ਹੈ ਦੱਸਦੀ ਇੱਕ ਮੌਸਮ ਵਿਭਾਗ ਦੇ ਮੁਤਾਬਕ 3 ਸਤੰਬਰ ਨੂੰ ਜੰਮੂ ਤੇ ਕਈ ਇਲਾਕਿਆਂ ਵਿੱਚ ਬਹੁਤ ਭਾਰੀ بارش ਹੋਣ ਦੀ ਸੰਭਾਵਨਾ ਹੈ ਤੇ ਅਗਲੇ 7 ਦਿਨਾਂ ਲਈ ਕੌਂਕਣ, ਗੋਆ, ਮੱਧ ਮਹਾਰਾਸ਼ਟਰਾ, ਗੁਜਰਾਤ ਖੇਤਰ ਤੇ ਤਟਵਰਤੀ ਕਰਨਾਟਕ ਵਿੱਚ ਵੀ ਭਾਰੀ بارش ਹੋਣ ਦੀ ਸੰਭਾਵਨਾ ਹੈ ਦੱਸਦੇ ਕਿ ਉੱਥੇ ਜੇਕਰ ਪੰਜਾਬ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ 2 ਤੇ 3 ਸਤੰਬਰ ਨੂੰ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਕਈ ਇਲਾਕਿਆਂ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ ਹੜ੍ਹਾਂ ਦੀ ਤਬਾਹੀ ਦੇ ਮੱਦੇਨਜ਼ਰ ਆਬਕਾਰੀਏ ਤੇ ਕਰ ਵਿਭਾਗ ਵੱਲੋਂ ਮੁੱਖ ਮੰਤਰੀ ਰਾਹਤ ਫੰਡ ਲਈ 50 ਲੱਖ ਰੁਪਏ ਦਾ ਚੈੱਕ ਦਿੱਤਾ ਗਿਆ ਇਸ ਚੈੱਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੌਂਪਿਆ ਜਾਵੇਗਾ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚਿਬਾ ਨੇ ਦੱਸਿਆ ਕਿ ਹੜ੍ਹ ਦੇ ਚੱਲਦਿਆਂ ਉਹਨਾਂ ਨੇ ਵਿਭਾਗ ਦੇ ਮੁਲਾਜ਼ਮਾਂ ਨੂੰ ਅਪੀਲ ਕੀਤੀ ਸੀ ਜਿਸ ਤੋਂ ਬਾਅਦ ਮੁਲਾਜ਼ਮਾਂ ਨੇ 50 ਲੱਖ ਰੁਪਏ ਤੱਕ ਦਾ ਚੈੱਕ ਉਹਨਾਂ ਨੂੰ ਸੌਂਪ ਦਿੱਤਾ ਇਸ ਦੌਰਾਨ ਉਹਨਾਂ ਨੇ ਸਾਰੇ ਪੰਜਾਬੀਆਂ ਨੂੰ ਇੱਕ ਦੂਜੇ ਦੀ ਮਦਦ ਕਰਨ ਦੀ ਅਪੀਲ ਕੀਤੀ ਉਹਨਾਂ ਕਿਹਾ ਕਿ ਸਾਡੇ ਵਿਭਾਗ ਵੱਲੋਂ ਹੜ੍ਹ ਪੀੜਤਾਂ ਨੂੰ ਲਗਾਤਾਰ ਸਮਗਰੀ ਭੇਜੀ ਜਾ ਰਹੀ ਹੈ ਤੇ ਪਸ਼ੂਆਂ ਲਈ ਵੀ ਚਾਰਾ ਭੇਜਿਆ ਜਾ ਰਿਹਾ ਹੈ ਤਾਂ ਜੋ ਕਿਸੇ ਵੀ ਵਿਅਕਤੀ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਜਾਬ ਦੇ ਅੰਦਰ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਤਾਰੀਵਾਰਸ਼ ਦੇ ਕਾਰਨ ਪੰਜਾਬ ਦੇ ਜਾਂ ਜੀਵਨ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆਗਾ ਜਿਵੇਂ ਕਲਕਰਾਂ ਅਸ਼ੋਕੜ ਦੀ ਦੇਸ਼ ਨੂੰ ਆਜ਼ਾਦ ਕਰਵਾਉਣ ਤੋਂ ਲੈ ਕੇ ਹੁਣ ਤੱਕ ਲਗਾਤਾਰ ਚਾਹੇ ਦੇਸ਼ ਦੀ ਆਜ਼ਾਦੀ ਦੀ ਗੱਲ ਹੋਵੇ ਚਾਹੇ 1962 ਦੀ ਲੜਾਈ ਦੀ ਗੱਲ ਹੋਵੇ 1965 ਦੀ ਲੜਾਈ ਦੀ ਗੱਲ ਹੋਵੇ 1971 ਦੀ ਲੜਾਈ ਦੀ ਗੱਲ ਹੋਵੇ 2025 ਦੀ ਲੜਾਈ ਦੀ ਗੱਲ ਹੋਵੇ ਪੰਜਾਬ ਦੇਸ਼ ਦੇ ਨਾਲ ਹਕਤਾਂ ਕੇ ਖੜਾਗਾ ਪੰਜਾਬ ਦੇ ਲੋਕਾਂ ਨੇ ਆਪਣੇ ਜਾਨ ਮਾਲ ਦੀ ਪਰਵਾਹ ਕੀਤਿਆਂ ਦੇਸ਼ ਦਾ ਸਾਥ ਦਿੱਤਾਗਾ ਔਰ ਦੇਸ਼ ਦੇ ਨਾਲ ਡਟ ਕੇ ਹਮੇਸ਼ਾ ਹੀ ਖੜਾਗਾ ਤੁਸੀਂ ਹੁਣ ਰੀਸੈਂਟਲੀ ਜੇ ਪਸ਼ੂਕਰ ਜਨਾਜ ਆ ਜਾਈਏ ਕਿਉਂਕਿ ਪ੍ਰਾਣੀਆਂ ਲੜਾਈਆਂ ਵੇਲੇ ਆਪਾਂ ਸਾਰੇ ਆਲਮੋਸਟ ਬੱਚੇ ਸੀਗੇ ਸਾਡੇ ਚ ਕੁਝ ਲੋਕ ਉਸ ਸਮੇਂ ਜਵਾਨ ਹੋਣਗੇ ਤਾਂ ਉਸ ਸਮੇਂ ਵੀ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਹੋਇਆ ਸੀ ਪੁਰਾਣੇ ਸਮੇਂ ਚ ਹੁਣ 225 ਚ ਜਿੰਨੀ ਵੀ ਕਵਰੇਜ ਮੀਡੀਆ ਦੁਆਰਾ ਇਲੈਕਟ੍ਰੋਨਿਕ ਮੀਡੀਆ ਦੁਆਰਾ ਪ੍ਰਿੰਟ ਮੀਡੀਆ ਦੁਆਰਾ ਸਰਹੱਦ ਉੱਪਰ ਕੀਤੀ ਗਈ ਆ ਚਾਹੇ ਉਹ ਪਠਾਨਕੋਟ ਆ ਚਾਹੇ ਰੋਜ਼ਪਰਾ اور ਮੈਂ ਸਮਝਦਾ ਸਭ ਤੋਂ ਵੱਧ ਡਰੋਨਾਂ ਦੇ ਹਮਲੇ ਇਸ ਏਰੀਏ ਤੇ ਹੋਏ ਸਭ ਤੋਂ ਵੱਧ ਮਜ਼ਾਈਲਾਂ ਦੇ ਹਮਲੇ ਇਸ ਏਰੀਏ ਤੇ ਹੋਏ ਪਰ ਪੰਜਾਬ ਨੇ ਕਦੇ ਦੇਸ਼ ਨੂੰ ਪਿੱਠ ਨਹੀਂ ਦਿਖਾਈ ਪੰਜਾਬ ਨੇ ਡਟ ਕੇ ਦੇਸ਼ ਤੇ ਨਾਲ ਖੜ ਕੇ ਦੁਸ਼ਮਣਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਚਾਹੇ ਉਹ ਪਾਕਿਸਤਾਨ ਹੋਵੇ ਚਾਹੇ ਚਾਈਨਾ ਹੋਵੇ ਜਦੋਂ ਵੀ ਜੰਗ ਲੱਗੀਆ ਪੰਜਾਬੀਆਂ ਨੇ ਆਪੀਆਂ ਜਾਨਾਂ ਦੀ ਪਰਵਾਹ ਕੀਤੇ ਬਿਨਾ ਜਿੱਥੇ ਵੱਡੀਆਂ-ਵੱਡੀਆਂ ਕੁਰਬਾਨੀਆਂ ਦਿੱਤੀਆਂ ਔਰ ਉਥੇ ਨਾਲ ਦੀ ਨਾਲ ਦੇਖਦੀ ਨਾਲ ਚਟਾਂ ਦੀ ਤਰ੍ਹਾਂ ਖੜੇ ਹੋਏ ਹੁਣ ਜਦੋਂ ਆ ਲਗਭਗ 4 ਦਹਾਕਿਆਂ ਬਾਅਦ ਜੇ ਮੈਂ ਗੱਲ ਪਿਛਲੇ 4 ਦਹਾਕਿਆਂ ਦੀ ਕਰਾਂ 4 ਦਹਾਕਿਆਂ ਬਾਅਦ ਇੱਕ ਵੱਡੀ ਤਬਾਹੀ ਜਿਹੜੀ ਆ ਉਹ ਹੜ੍ਹਾਂ ਨੇ ਪੰਜਾਬ 'ਚ ਬਣਾਈ ਆ ਅੱਜ ਪੰਜਾਬ ਦਾ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਫਿਰੋਜ਼ਪੁਰ ਹਸ਼ਿਆਰਪੁਰ ਸੰਗਰੂਰ ਦਾ ਕੁਝ ਹਿੱਸਾ ਕਪੂਰਥਲਾ ਜਲੰਧਰ ਤਰੰਤਾਰ ਇਸ ਸਾਰੇ ਇਲਾਕੇ ਇਸ ਸੁਬਹ ਨਾਲ ਹੋਰ ਵੀ ਬਹੁਤ ਸਾਰੇ ਇਲਾਕੇ ਬੁਰਿਤਰਾ ਖੜਾ ਦੀ ਮਾਰ ਏਟ ਨੇ ਔਰ ਜਨਜੀਵਨ ਲਗਭਗ ਬੁਰਿਤਰਾ ਠੱਪ ਹੋ ਕੇ ਰਹਿ ਗਿਆ ਪੰਜਾਬ ਸਰਕਾਰ ਲਗਾਤਾਰ ਸਾਰੇ ਲੋਕਾਂ ਨੂੰ ਸੁਰੱਖਤ ਥਾਵਾਂ ਤੇ ਲੈ ਕੇ ਜਾਣ ਦੇ ਲਈ ਲਗਾਤਾਰ ਯਤਨਸ਼ੀਲ ਆ ਸਾਡੇ ਸਾਰੇ ਮੰਤਰੀਗਣ ਲਗਾਤਾਰ ਗਰਾਊਂਡ ਦੇ ਉੱਤੇ ਨੇ ਕਿ ਚਾਹੇ ਕਿਸੇ ਨਾ ਕਿਸੇ ਰੂਪ ਚ ਹਰ ਇੱਕ ਵਿਅਕਤੀ ਤੱਕ ਮਦਦ ਜਿਹੜੀ ਆ ਉਹ ਸਰਕਾਰ ਦੁਆਰਾ ਪਹੁੰਚਾਈ ਜਾ ਰਹੀ ਆ ਇਹਦੇ ਨਾਲ ਦੀ ਨਾਲ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਯੂਨਿਟ ਵੱਲੋਂ ਸਾਡੇ ਪੰਜਾਬ ਦੇ ਪ੍ਰਧਾਨ ਅਮਨ अरोड़ा ਜੀ ਵੱਲੋਂ ਸਪੈਸ਼ਲੀ ਪੰਜਾਬ ਦੇ ਹਰ ਇੱਕ ਵਰਕਰ ਦੀ ਡਿਊਟੀ ਲਈ ਆ ਜਿੱਥੇ ਵੀ ਕਿਤੇ ਹੜ ਦੀ ਹਰ ਪੀੜ ਤੇ ਵਿਅਕਤੀ ਮਿਲਦਾਗਾ ਉਹਦੀ ਮਦਦ ਕੀਤੀ ਜਾਵੇ ਉਹਦੇ ਨਾਲ ਖੜ੍ਹਾ ਜਾਵੇ ਉਹਦੇ ਨਾਲ ਜਿਹੜੀਆਂ ਭਾਈ ਸਰ ਚਾਰਕ ਸਾਂਝ ਪ੍ਰਤੀਕ ਹੋਣ ਦਾ ਇੱਕ ਸਿਸਟਮ ਜਿਹੜਾ ਦਿਖਾਇਆ ਜਾਵੇ ਤਾਂ ਕਿ ਲੋਕ ਮਹਿਸੂਸ ਕਰ ਸਕਣ ਕਿ ਪੰਜਾਬੀ ਜਿਹੜਾ ਉਹ ਪੰਜਾਬੀ ਦੇ ਕੰਮ ਆ ਰਿਹਾ ਪਰ ਲੇਕਿਨ ਇਸ ਸਮੇਂ ਦੌਰਾਨ ਵੀ ਜਦੋਂ ਪੰਜਾਬ ਦੇ ਵਿੱਚ ਹੜਾਂ ਦੇ ਕਾਰਨ ਮੌਤਾ ਹੋ ਰਹੀਆਂ ਨੇਗੀਆਂ ਸਾਡਾ ਪਸ਼ੂ ਤਨ ਮਾਰਿਆ ਜਾ ਰਿਹਾਗਾ ਹੋਰ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਡਿਸਟਰਾਇ ਹੋ ਰਹੀਆਂ ਨੇ ਉਸੇ ਸਮੇਂ ਭਾਰਤੀ ਜਨਤਾ ਪਾਰਟੀ ਪੰਜਾਬ ਚ ਆਪਣੀਆਂ ਪੋਲੀਟਿਕਲ ਰੈਲੀਆਂ ਕਰ ਰਹੀ ਆ ਮੈਨੂੰ ਸਮਝ ਨਹੀਂ ਆਉਂਦੀ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿ ਤੁਸੀਂ ਜਦੋਂ ਪੰਜਾਬ ਦੇ ਉੱਤੇ ਵਿਪਤਾ ਆਈ ਆ ਪੰਜਾਬੀਆਂ ਉੱਪਰ ਵਿਪਤਾ ਆਈ ਆ ਜਦੋਂ ਪੰਜਾਬ ਦੇ ਲੋਕ ਖੜਾ ਨਾਲ ਪੀੜਤ ਹੋ ਰਹੇ ਨੇ ਕਿ ਜਦੋਂ ਪੰਜਾਬ ਦੇ ਲੋਕ ਜਾਨ ਗਵਾ ਰਹੇ ਨੇ ਜਦੋਂ ਪੰਜਾਬ ਦੇ ਲੋਕਾਂ ਦਾ ਪਸ਼ੂ ਤਨ ਸਭ ਕੁਝ ਤਬਾਹ ਹੋ ਰਿਹਾਗਾ ਅਰਥਚਾਰਾ ਤਬਾਹ ਹੋ ਰਿਹਾਗਾ ਔਰ ਉਸ ਉਸ ਸਮੇਂ ਤੁਸੀਂ ਸਮਰਾਚ ਰੈਲੀ ਕਰ ਰਹੇ ਹੋਗੇ ਉਸ ਸਮੇਂ ਤੁਸੀਂ ਆਪਣੀਆਂ ਪੋਲੀਟੀਕਲ ਰੋਟੀਆਂ ਸੇਕ ਰਹੇ ਹੋਗੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਅੱਜ ਪੰਜਾਬ ਦੇ ਲੋਕਾਂ ਨੇ ਖੜਨ ਦੀ ਬਜਾਏ ਤੁਸੀਂ ਆਪਣੀਆਂ ਰੈਲੀਆਂ ਕਰ ਰਹੇ ਹੋਗੇ ਮੈਨੂੰ ਮੈਨੂੰ ਸਮਝ ਨਹੀਂ ਆਉਂਦੀ ਕਿ ਰਵਰੀਤ ਬਿੱਟੂ ਜੀ ਹੁਣੇ-ਹੁਣੇ ਥੋੜਾ ਸਮਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇਗੇ ਔਰ ਲਗਾਤਾਰ ਉਸ ਸਮੇਂ ਦੇ ਕਦੇ ਕੋਈ ਬਿਆਨ ਕਦੇ ਕੋਈ ਬਿਆਨ ਅੱਜ ਜਦੋਂ ਪੰਜਾਬ ਦੋਬਰੇ ਹੈਗਾ ਜਦੋਂ ਪੰਜਾਬ 'ਚ ਹੜ੍ਹਾਂ ਨੇ ਤਬਾਹੀ ਮਚਾਈ ਆ ਔਰ ਉਸ ਸਮੇਂ ਉਹ ਸਮਰਾਲਾ 'ਚ ਰੈਲੀ ਕਰਕੇ ਆਪਣੀ ਪਾਰਟੀ ਨੂੰ ਸਟਰੋਂਗ ਕਰਨ ਦਾ ਯਤਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇਗੇ ਭਰਾਵਾ ਜਿੰਨਾ ਮਰਜ਼ੀ ਜ਼ੋਰ ਲਾ ਲਓ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਕਿਸੇ ਨੇ ਜਿਹੜਾ ਹੈਗਾ ਕਿਸੇ ਨੇ ਭਰੋਸਾ ਨਹੀਂ ਕਰਨਾ ਭਾਰਤੀ ਜਨਤਾ ਪਾਰਟੀ ਤੇ ਕਿਉਂਕਿ ਲੋਕਾਂ ਨੂੰ ਪਤਾ ਹੈਗਾ ਕਿ ਇੱਕ ਪਾਸੇ ਹੜ੍ਹ ਆ ਰਿਹਾ ਔਰ ਦੂਸਰੇ ਪਾਸੇ ਤੁਸੀਂ ਰੈਲੀਆਂ ਕਰ ਰਹੇ ਹੋਗੇ ਇਸ ਸਮੇਂ ਘਟੋ ਘਟ ਸਮਾ ਸੀਗਾ ਪੰਜਾਬ ਦੇ ਲੋਕਾਂ ਦੇ ਰੱਖਣ ਦਾ ਸੀ ਇਸ ਸਮੇ ਮੈਂ ਸਮਝਦਾ ਪੰਜਾਬੀਆਂ ਨਾਲ ਜੁਟਤਾ ਦਿਖਾਉਣ ਦਾ ਸਮਾਂ ਸੀਗਾ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਆਪਣੀਆਂ ਰੋਟੀਆਂ ਸਿੱਖ ਲਈ ਆ ਅੱਜ ਸਵੇਰੇ ਦੇਸ਼ ਦੇ ਹੋਮ ਮਿਨਿਸਟਰ ਸਵੰਦਾ ਟੈਲੀਫੋਨ ਆਨਰੇਬਲ ਸੀਐਮ ਪੰਜਾਬ ਨੂੰ ਆਇਆ ਕਿਉਂਕਿ ਦੋ ਦਿਨ ਪਹਿਲਾਂ ਮਾਨਜੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆ ਲੈਟਰ ਜਿਹੜਾ ਇੱਕ ਲਿਖਿਆ ਸੀਗਾ ਡਿਟੇਲਡ ਲੈਟਰ ਲਿਖਿਆ ਸੀਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਸਾਡਾ 60000 ਕਰੋੜ ਰੁਪਏ ਦਾ ਬਕਾਇਆ ਜਿਹੜਾ ਜਿਹੜਾ ਲੀਗਲੀ ਸਾਡਾ ਬਣਦਾ ਪੈਸਾਗਾ ਉਹ ਸਾਨੂੰ ਤੁਰੰਤ ਚਾਰੀ ਕੀਤਾ ਜਾਵੇ। ਤੋਂ ਉਸ ਬਾਅਦ ਸ਼ਾਇਦ ਮੀਡੀਆ ਦੇ ਜ਼ਰੀਏ ਦੇਸ਼ ਦੀ ਹੋਮ ਮਿਨਿਸਟਰ ਸਾਹਿਬ ਜੀ ਜਿਹੜੀ ਆ ਆ ਖੁੱਲੀ ਹੋਣੀ ਆ ਅੱਜ ਉਹਨੇ ਫੋਨ ਕੀਤਾ ਪਰ ਲੇਕਿਨ ਫਿਰ ਵੀ ਉਹਨਾਂ ਨੇ ਕੋਈ ਭਰੋਸਾ ਨਹੀਂ ਦਿਵਾਇਆ ਕਿ ਇਹ 60000 ਕਰੋੜ ਰੁਪਏ ਅਸੀਂ ਜਾਰੀ ਕਰਾਂਗੇ। ਮੈਂ ਸਮਝਦਾਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਜੀ ਛੋਟੇ ਛੋਟੇ ਗੱਲ ਤੇ ਟਵੀਟ ਕਰ ਦਿੰਦੇ ਨੇਗੇ ਛੋਟੇ ਛੋਟੇ ਗੱਲ ਤੇ ਕਹਿ ਦਿੰਦੇ ਨੇਗੇ ਕਿ ਦੇਸ਼ ਚ ਵਾਪਰ ਗਿਆ ਕਿਸੇ ਦੇ ਬਰਥਡੇ ਦਾ ਟਵੀਟ ਕਰ ਦਿੰਦੇ ਨੇਗੇ ਜਨਮ ਦਿਨ ਦਾ ਵੀ ਟਵੀਟ ਕਰ ਦਿੰਦੇ ਨੇਗੇ ਪਰ ਲੇਕਿਨ ਇਸ ਸਮੇਂ ਪੰਜਾਬ ਦੇ ਉੱਤੇ ਭਾਰੀ ਵਿਫਤਾ ਆਈ ਆ ਦੋ ਸ਼ਬਦ ਤੱਕ ਹਮਦਰਦੀ ਦੇ ਦੋ ਸ਼ਬਦ ਤੱਕ ਜੜਦੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਦੀ ਅਸ਼ੀ ਲੀਡਰਸ਼ਿਪ ਨੇ ਕਿਸੇ ਨੇ ਵੀ ਨਹੀਂ ਬੋਲੇ ਪੰਜਾਬੀਆਂ ਦੇ ਅੱਖ ਵਿੱਚ ਜਦ ਕਿ ਪੰਜਾਬ ਹਮੇਸ਼ਾ ਹਿੱਕ ਤਾਣ ਕੇ ਦੇਸ਼ ਲਈ ਖੜਦਾਗਾ ਅੱਜ ਦੇਸ਼ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਪਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੋਕ ਨੇਗੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਉਹ ਅੱਜ ਚੁੱਪ ਕਰਕੇ ਬੈਠੇ ਨੇਗੇ ਉਹ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਪੰਜਾਬ ਉਜੜ ਰਿਹਾ ਕਿਸ ਤਰ੍ਹਾਂ ਪੰਜਾਬ ਬਰਬਾਦ ਹੋ ਰਿਹਾ ਅਸੀਂ ਲੈਟਰ ਲਿਖਿਆ ਕਿ ਸਾਡਾ ਭਾਈ ਜੇ ਕੁਝ ਹੋਰ ਨਹੀਂ ਦੇਣਾ ਜੇ ਕੁਝ ਨਹੀਂ ਬਣਦਾ ਤੁਹਾਡੇ ਕੋਲੋਂ ਜਿਹੜਾ ਸਾਡਾ ਲੀਗਲੀ ਪੈਸਾ ਉਹ ਤਾਂ ਦੇ ਦਿਓ ਜੋ ਸਾਡੇ ਪੈਸੇ ਬਣਦੇ ਨੇ ਉਹ ਤਾਂ ਦੇ ਦਿਓ ਜਿਹਦੇ ਅੰਦਰ ਜੇ ਮੈਂ ਗੱਲ ਕਰਾਂ 48727 ਕਰੋੜ ਰੁਪਇਆ ਜੀਐਸਸੀ ਦੇਗਾ ਕਿਉਂਕਿ ਕੰਪਨਸੇਸ਼ਨ ਸੈਸ ਬੰਦ ਕਰਤਾ ਔਰ ਪੰਜਾਬ ਦਾ ਨੁਕਸਾਨ ਕਰਤਾ ਅਸੀਂ ਵਨ ਨੇਸ਼ਨ ਟੈਕਸ ਦੀ ਥਿਊਰੀ ਦੇ ਕਾਰਨ ਫਿਰ ਦੇਸ਼ ਦੇ ਨਾਲ ਖੜੇ ਗਏ ਅਸੀਂ ਦੇਸ਼ ਨਾਲ ਖੜੇ ਦੇਸ਼ੇ ਨੁਕਸਾਨ ਪਹਚਾਇਆ ਕੌਣ ਕਰੂਗਾ ਪਰਪਾਈ ਔਰ ਹੁਣ ਹੜਾ ਦਾ ਸਮਾਂ ਹੁਣ ਤੱਕ ਕਰ ਦਿਓ ਭਾਈ ਪਰ ਨਹੀਂ 8000 ਕਰੋੜ ਰੁਪਇਆ ਆਰਡੀਐਫ ਐਮਡੀਐਫ ਦਾ ਪੈਸਾ ਔਰ ਪ੍ਰਧਾਨ ਮੰਤਰੀ ਗ੍ਰਾਮਣ ਸੜਕ ਯੋਜਨਾ ਦਾ ਪੈਸਾ 850 ਕਰੋੜ ਰੁਪਇਆ ਇਹ ਸਾਰੇ ਪੈਸੇ ਸਾਡੇ ਕਾਨੂੰਨੀ ਬਣਦੇ ਨੇ ਲੀਗਲ ਬਣਦੇ ਨੇਗੇ 60000 ਕਰੋੜ ਡਿਟੇਲ ਦੇ ਅੰਦਰ ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖਿਆ ਪਰ ਲੇਕਿਨ ਅੱਜ ਹੋਮ ਮਿਨਿਸਟਰ ਸਾਹਿਬ ਨੇ ਅਮਿਤ ਸ਼ਿਆ ਨੇ ਫਿਰ ਇੱਕ ਵਾਰ ਨਰਾਸ਼ ਕੀਤਾ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ ਪੰਜਾਬੀਆਂ ਨੂੰ ਪੰਜਾਬੀਆਂ ਤੋਂ ਜਿਹੜੀ ਆ ਉਹ ਨਫ਼ਰਤ ਕਰਦੀ ਆ ਪੰਜਾਬ ਦੇ ਨਾਲ ਨਹੀਂ ਖੜਨਾ ਚਾਹੁੰਦੀ ਕੀ ਮੰਗਿਆ ਅਸੀਂ ਨੇ ਅਸੀਂ ਮੰਗਿਆ ਕਿ ਜਿਹੜਾ ਨੈਸ਼ਨਲ ਡਿਸਾਸਟਰ ਰਿਸਪੌਂਸ ਫੰਡ ਦਾ ਉਹਦੇ ਅੰਦਰ ਜਾਂ ਜਿਹੜਾ ਸਾਡਾ ਸਟੇਟ ਡਿਸਾਸਟਰ ਰਿਸਪੌਂਸ ਫੰਡ ਆ ਉਹਦੇ ਅੰਦਰ ਸਾਨੂੰ ਕੁਝ ਜਿਹੜੀਆਂ ਐਮੈਂਡਮੈਂਟ ਜਿਹੜੀਆਂ ਨੇ ਉਹ ਕਰ ਦਿਓ ਕਿਉਂਕਿ ਇਹਦੇ ਅੰਦਰ ਲਿਖਿਆ ਕਿ ਐਗਜ਼ਿਸਟਿੰਗ ਜਿਹੜੀਆਂ ਸ਼ਰਤਾਂ ਕੀ ਨੇਗੀਆਂ ਜੇਕਰ ਕਿਸੇ ਦੀ ਡੈਥ ਹੋ ਜਾਂਦੀ ਆ ਤਾਂ 4 ਲੱਖ ਰੁਪਇਆ ਐਕਸ ਗ੍ਰੇਸ਼ੀਆ ਫੈਮਿਲੀ ਦੇ ਪੈਸੇ ਮਿਲਦੇ ਨੇ ਅਸੀਂ ਕੀ ਲਿਖ ਕੇ ਭੇਜਿਆ ਕਿ 8 ਲੱਖ ਰੁਪਇਆ ਕਰ ਦਿਓ ਭਾਈ ਅਸੀਂ ਲਿਖ ਕੇ ਭੇਜਿਆ ਜੇ ਕਿਸੇ ਦੇ ਕੋ ਬਾਡੀ ਦਾ ਅੰਗ ਖਰਾਬ ਹੋ ਜਾਂਦਾ ਪਰਮਨੈਂਟ ਡਿਸੇਬਲਡ ਹੋ ਜਾਂਦਾ ਜਾ ਪਾਰਸ਼ਲ ਡਿਸੇਬਲਡ ਹੋਏਦਾ ਉਹਨੂੰ 74000 ਰੁਪਏ ਪਰ ਪਰਸਨ ਮਿਲਦਾਗਾ 1.5 ਲੱਖ ਰੁਪਏ ਕਰ ਦਿਓ ਭਾਈ ਅਸੀਂ ਕੀ ਲਿਖਿਆਗਾ ਕਿ ਜਿਹੜਾ ਪੰਜਾਬ ਦਾ ਕਿਸਾਨ ਆ ਜਿਹਨੂੰ 17000 ਰੁਪਏ ਪ੍ਰਤੀ ਏਕੜ ਮਿਲਦਾਗਾ 50000 ਰੁਪਏ ਕਰ ਦਿਓ ਭਾਈ ਫੰਡ ਤੁਸੀਂ ਕਹਿੰਦੇ ਹੋ ਕਿ ਦੇਣੇ ਨੇਗੇ ਤੁਸੀਂ ਇਹ ਜਿਹੜੇ ਨੋਰਮ ਨੇ ਰਿਲੈਕਸ ਕਰ ਦਿਓ ਇਹਨੇ ਪੁਰਾਣੇ ਨੋਰਮਸ ਨੇ ਇਹਨਾਂ ਦੇ ਮੁਤਾਬਕ ਤਾਂ ਬੰਦਾ ਜਿਹੜਾ ਆਪਣੀ ਫਸਲ ਵੀ ਦੁਬਾਰਾ ਨਹੀਂ ਉਗਾ ਸਕਦਾਗਾ ਸੋ ਬੇੜੀ ਅੱਜ ਵੀ ਪੰਜਾਬ ਦੇ ਜਿੰਨੇ ਵੀ ਭਾਜੀਪੀ ਦੇ ਲੀਡਰ ਨੇਗੇ ਵੱਡੇ ਵੱਡੇ ਲੀਡਰ ਨੇਗੇ ਜਖਰ ਸਾਹਿਬ ਨੂੰ ਬੇਨਤੀ ਆ ਉਹਨਾਂ ਦੇ ਪ੍ਰਧਾਨ ਨੂੰ ਉਹਨਾਂ ਦੇ ਐਕਟਿੰਗ ਪ੍ਰਧਾਨ ਨੂੰ ਬੇਨਤੀ ਆ ਹੁਣੇ-ਹੁਣੇ ਕਾਂਗਰਸ ਤੋਂ ਭਾਰਤੀ ਜਨਤਾ ਪਾਰਟੀ ਚ ਗਿਆ ਬਿੱਟੂ ਜੀ ਨੂੰ ਜਿਹੜੇ ਕਿ ਕੇਂਦਰ ਦੇ ਵਜ਼ੀਰ ਬਿジネス ਸਟੇਟ ਦੇ ਕੈਬਨਿਟ ਦੇ ਵਜ਼ੀਰ ਨੇ ਉਹਨਾਂ ਨੂੰ ਬੇਨਤੀ ਆ ਕਿ ਸਾਡਾ ਜਿਹੜਾ ਆ 60000 ਕਰੋੜ ਰੁਪਇਆ ਦਾ ਇਹ ਤੁਰੰਤ ਜਿਹੜਾ ਜਾਰੀ ਕਰਵਾਇਆ ਜਾਵੇ ਕਿਉਂਕਿ ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਦੇ ਵਿੱਚ ਆ ਔਰ ਪੰਜਾਬ ਜਿਹੜਾ ਇਸ ਸਮੇਂ ਪੰਜਾਬ ਨੂੰ ਬਹੁਤ ਜ਼ਰੂਰਤ ਆ ਔਰ ਸਾਡਾ ਪੈਸਾ ਗਾ ਔਰ ਸਾਡਾ ਪੈਸਾ ਗਾ ਪੰਜਾਬ ਦਾ ਪੈਸਾਗਾ ਪੰਜਾਬੀਆਂ ਦਾ ਪੈਸਾਗਾ ਪੰਜਾਬ ਸਰਕਾਰ ਦਾ ਪੈਸਾਗਾ ਇਹ ਪੈਸਾ ਜਿਹੜਾ ਤੁਰੰਤ ਜਿਹੜਾ ਦਵਾ ਜਾਵੇ ਨਾ ਕੇ ਪੰਜਾਬ ਦੇ ਅੰਦਰ ਰੈਲੀਆਂ ਕੀਤੀਆਂ ਜਾਣ ਤੁਸੀਂ ਰੈਲੀਆਂ ਕਰਨ ਲੱਗੇ ਹੋ ਔਰ ਸਾਡਾ ਪੈਸਾ ਤੁਸੀਂ ਦਵਾ ਨਹੀਂ ਰਹੇ ਸੋ ਮੈਂ ਸਮਝਦਾ ਇਸ ਸਮੇਂ ਜਾਖੜ ਸਾਹਿਬ ਨੂੰ ਬਿੱਟੂ ਜੀ ਨੂੰ ਉਹਨਾਂ ਦੇ ਹੋਰ ਜਿਹੜੇ ਨੇਤਾ ਨੇਗੇ ਸਭ ਨੂੰ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਆ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਆ ਕਿ ਭਾਈ ਇਹ ਪੈਸਾ ਪੰਜਾਬੀਆਂ ਦਾਗਾ ਪੰਜਾਬ ਦੇ ਲੋਕਾਂ ਦੀ ਕਮਾਈ ਦਾ ਪੈਸਾ ਹੈਗਾ ਪੰਜਾਬ ਦਾ ਬਣਦਾ ਹੱਕ ਹੈਗਾ ਇਹ ਪੈਸਾ ਜਾਰੀ ਕੀਤਾ ਜਾਵੇ ਇਹ ਮੇਰੀ ਜਿਹੜੀ ਬੇਨਤੀ ਆ ਉਹਨਾਂ ਨੂੰ ਪਰ ਲੇਕਿਨ ਮੈਨੂੰ ਲੱਗਦਾ ਹੈਗਾ ਕਿ ਉਹ ਇਸ ਬੇਨਤੀ ਤੋਂ ਸਬਕਾਰ ਕਰਨਗੇ ਇਸ ਤੋਂ ਬਿਨਾ ਮੈਂ ਆਪਣੇ ਡਿਪਾਰਟਮੈਂਟ ਦੇ ਕਰਮਚਾਰੀਆਂ ਨੂੰ ਇਸ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਬੈਂ ਸਮਾਂ ਮੁਸੀਬਤਾਂ ਬੇਨਤੀ ਕੀਤੀ ਸੀ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟ ਦੇ ਸਾਰਿਆਂ ਨੇ ਉਹ ਇਮਪਲਾਈਜ਼ ਨੇ ਮੈਨੂੰ ਅੱਜ 50 ਲੱਖ ਰੁਪਏ ਦਾ ਚੈੱਕ ਜਿਹੜਾ ਮੁੱਖ ਮੰਤਰੀ ਰੀਲੀਫ ਫੰਡ ਲਈ ਦਿੱਤਾ ਜਿੱਕਾ ਇਕੱਠਾ ਕਰਕੇ ਕਿ ਅਸੀਂ ਮੈਂ ਆਦੇ ਚੱਕ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਸੌਂਪੂਗਾ 50 ਲੱਖ ਰੁਪਇਆ ਮੁੱਖ ਮੰਤਰੀ ਰੀਲੀਫ ਫੰਡ ਦੇ ਲਈ ਸਾਰੇ EMPLOYEES ਨੇ ਅੱਜ ਇਹ ਇਕੱਠਾ ਕਰਕੇ ਦਿੱਤਾਗਾ ਸੋ ਮੇਰੀ ਤਾਂ ਇਹੀ ਸਿਮਰ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਕਿਉਂਕਿ ਪੰਜਾਬੀ ਜਿਹੜੇ ਨੇਗੇ ਉਹ ਆਪਸੀ ਭਾਈਚਾਰਾ ਲਈ ਬਹੁਤ ਜਾਣੇ ਜਾਂਦੇ ਨੇ ਦੁਨੀਆ ਦੇ ਅੰਦਰ ਪੰਜਾਬੀਆਂ ਦੀ ਇੱਕੋ ਹੀ ਪਛਾਣ ਆ ਕਿ ਦੂਸਰੇ ਦੀ ਬਦਲ ਕਰਦੇ ਨੇ ਆਪਸੀ ਇੱਕ ਦੂਜੇ ਦੀ ਮਦਦ ਕਰਦੇ ਨੇਗੇ ਸੋ ਹੁਣ ਸਮਾਂ ਵੀ ਆ ਇੱਕ ਦੂਜੇ ਦੀ ਮਦਦ ਕੀਤੀ ਜਾਵੇ ਅੱਜ ਮੈਂ 50 ਲੱਖ ਰੁਪਏ ਜਿਹੜਾ ਅੱਜ ਮੁਕਤਰੀ ਰੀਲੀਫ ਫੰਡ ਲਈ ਵੀ ਜਾਰੀ ਕਰ ਰਹੇ ਹਾਂ ਇਸ ਤੋਂ ਬਿਨਾ ਸਮਗਰੀ ਪਹਿਲਾਂ ਵੀ ਮੈਂ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਵੀ ਸਾਡੀ ਪਾਰਟੀ ਵੱਲੋਂ ਵੀ ਭੇਜੀ ਸੀਗੀ ਹੁਣ ਵੀ ਲਗਾਤਾਰ ਅਸੀਂ ਉਹ ਸਮਗਰੀ ਭੇਜਾਂਗੇ ਤਾਂ ਕਿ ਕੋਈ ਵੀ ਪੰਜਾਬ ਦਾ ਵਿਅਕਤੀ ਨਾ ਭੁੱਖਾ ਕੋਈ ਵਿਅਕਤੀ ਸੌਵੇਂ ਨਾ ਹੀ ਸਾਡਾ ਕੋਈ ਪਸ਼ੂ ਜਿਹੜਾ ਉਹ ਹਰੇ-ਚਾਰੇ ਬਿਨਾਂ ਰਹੇ ਉਹਨੂੰ ਵੀ ਜਿਹੜੀ ਆ ਪ੍ਰੋਪਰ ਖਰਾਕ ਮਿਲਦੀ ਰਹੇ ਉਹਦੇ ਲਈ ਪੂਰੇ ਪ੍ਰਬੰਧ ਵੀ ਕੀਤੇ ਹੋਏ ਨੇਗੇ ਹੋਰ ਵੀ ਪ੍ਰਬੰਧ ਲਗਾਤਾਰ ਜਾਰੀ ਦੇ ਪਰ ਮੈਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਬੇਨਤੀ ਕਰਦਾਗਾ ਕਿ ਸਾਡਾ 60000 ਕਰੋੜ ਰੁਪਇਆ ਜਿਹੜਾ ਕਿ ਬਣਦਾਗਾ ਜਦੋਂ ਮਰਜ਼ੀ ਆ ਕੇ ਮਿਲ ਕੇ ਗੱਲ ਕਰ ਲੋ ਇਹ ਪ੍ਰਧਾਨ ਮੰਤਰੀ ਸਾਹਿਬ ਤੋਂ ਇਹ ਬੀਜੇਪੀ ਤੋਂ ਬਰਾ ਦਵਾ ਜਾਵੇ ਕਿਉਂਕਿ ਬੀਜੇਪੀ ਕੋਲੇ ਹਮਦਰਦੀ ਲਈ ਕੋਈ ਸ਼ਬਦ ਨਹੀਂ ਹੈਗੇ ਨਾ ਪ੍ਰਧਾਨ ਮੰਤਰੀਜ਼ ਕੋਲੇ ਕੋਈ ਸ਼ਬਦ ਨਹੀਂ ਹੈਗੇ ਨਾਇਮਿਤ ਸ਼ਬਦ ਕੋਈ ਸ਼ਬਦ ਨਹੀਂ ਲਗੇ। ਨਾ ਹੀ ਭਾਰਤੀ ਜਨਤਾ ਪਾਰਟੀ ਦੇ ਕਿਸੇ ਹੋਰ ਨੇਤਾ ਕੋਲ ਕੋਈ ਸ਼ਬਦ ਨੇ ਕਿ ਉਹ ਪੰਜਾਬ ਦੇ ਲੋਕਾਂ ਲਈ ਕੋਈ ਹਮਦਰਦੀ ਭਰੇ ਚਾਰ ਸ਼ਬਦ ਹੀ ਬੋਲ ਦਿੰਦੇ। ਇੱਕ ਟਵੀਟ ਹੀ ਕਰ ਦਿੰਦੇ ਕਿ ਕਹਿੰਦੇ ਕਿ ਅਸੀਂ ਇਸ ਦੁੱਖ ਦੀ ਘੜੀ 'ਚ ਪੰਜਾਬ ਦੇ ਨਾਲ ਆ ਜਾਂ ਪੰਜਾਬੀਆਂ ਦੇ ਨਾਲ ਆ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੀ ਤਸਵੀਰ ਹੈ ਆ ਭਾਰਤੀ ਜਨਤਾ ਪਾਰਟੀ ਦਾ ਕਲਚਰ ਹੈ ਆ ਭਾਰਤੀ ਜਨਤਾ ਪਾਰਟੀ ਦਾ ਸਿਧਾਂਤ ਹੈ ਆ ਕਿ ਉਹ ਪੰਜਾਬ ਨੂੰ ਪੰਜਾਬੀਤ ਨੂੰ ਦਿਲੋਂ ਨਫ਼ਰਤ ਕਰਦੀ ਹੈ।